ਕੋਈ ਇਹਦੇ ਵਿੱਚ ਮਿਲਾਵਟ ਨਹੀਂ। ਮਿਲਾਵਟ ਵਾਲੇ ਨੂੰ ਅਸੀਂ ਸਾਬਤ ਕਰਨ ਵਾਲੇ ਨੂੰ 1 ਲੱਖ ਰੁਪਈਆ ਇਨਾਮ ਦੇਵਾਂਗੇ।
ਪੱਕੀ ਗੱਲ?
100.1% ਪੱਕੀ ਗੱਲ ਹੈ ਜੀ।
ਸੀਜ਼ਨ ਸ਼ੁਰੂ ਹੋ ਚੁੱਕਾ ਜੀ ਗੁੜ ਦਾ, ਤੇ ਇਸ ਸੀਜ਼ਨ ਦੀ ਗੁੜ ਦੀ ਆਪਣੀ ਪਹਿਲੀ ਵੀਡੀਓ ਆ ਇਹ।
ਇਹਦਾ ਗੁੜ ਜਿਹੜਾ ਆ ਬਹੁਤ ਵਧੀਆ ਬਣਦਾ ਔਰ ਸਾਡਾ ਜਿਹੜਾ ਇਹ ਗੰਨਾ ਆ, ਇਹ ਰੇਤਲੀ ਜ਼ਮੀਨ ਦਾ ਆ। ਰੇਤਲੀ ਜ਼ਮੀਨ ਦੇ ਵਿੱਚ ਜਿੰਨਾ ਵੀ ਗੁੜ ਬਣਦਾ, ਉਹ ਬਹੁਤ ਹੀ ਵਧੀਆ ਔਰ ਵਧੀਆ ਉੱਚ ਕੁਆਲਿਟੀ ਦਾ ਗੁੜ ਹੁੰਦਾ।
ਆ ਜਾਓ।
ਇਹ ਸਾਰੇ ਸਟੀਲ ਦੇ ਆ, ਲੋਹੇ ਦਾ ਕੋਈ ਬਰਤਨ ਨਹੀਂ ਹੈਗਾ। 700 ਲੀਟਰ ਸਾਡੀ ਇਹਦੇ 'ਚ ਰਸ ਪੈਂਦੀ ਆ।
ਇਹ ਵਾਲਾ ਹਾਂ
ਸਫਾਈ, ਪੂਰੀ ਸਫਾਈ ਦਾ ਕੰਮ ਆ। ਐਨ ਵਧੀਆ ਸਫੈਦ ਰੰਗ ਦੀ ਰਸ ਆ ਰਹੀ ਆ। ਸਵੇਰ ਨੂੰ ਨਹਾ ਧੋ ਕੇ ਕੰਮ ਤੇ ਲੱਗਦੇ ਆ ਕਿਸੇ ਹਰ, ਐਨ ਹੱਥਾਂ ਦੀ ਪੂਰੀ ਸਫਾਈ ਆ।
ਜੀ।
ਇੱਥੇ ਭਾਫ ਬਣਨੀ ਆ, ਇਸ ਪੈਪ ਰਾਹੀਂ ਸਟੀਮ ਜਾਣੀ ਆ, ਉਹਦੇ ਨਾਲ ਹੀ ਰਸ ਗਰਮ ਹੋਣੀ ਆ, ਇੱਥੋਂ ਆਉਣੀ ਆ।
ਤੇ ਆ ਪੈਪ ਰਾਹੀਂ ਜਾਂਦੀ ਰਾਸ ਐਸ ਕੜਾਹੇ ਚ ਆਉਂਦੀ ਆ।
ਹਾਂਜੀ, ਸਿਸਟਮ ਹੈ ਪਹਿਲਾਂ 60 ਤੇ ਚਲਾਉਂਦੇ ਆ, ਫਿਰ ਹੌਲੀ ਹੌਲੀ 40 ਤੇ, ਜਦੋਂ ਗੁੜ ਤਿਆਰ ਹੋ ਜਾਂਦਾ ਉਦੋਂ ਅਸੀਂ ਬਿਲਕੁਲ ਜ਼ੀਰੋ ਤੇ ਕਰ ਦਈਦੀ ਹੈ।
ਕਿ ਇਹ ਜਿਹੜੀ ਜੈਕਟ ਆ ਨਾ, ਇਹਦੇ ਵਿੱਚ ਭਾਫ ਆਉਂਦੀ ਆ, ਇਸ ਭਾਫ ਨੇ ਇਹਨੂੰ ਗਰਮ ਕਰਨਾ। ਬਈ ਆ ਪੱਤ ਨਿਕਲਦੀ ਦੇਖ ਲਓ, ਜਿਨ੍ਹਾਂ ਦਾ ਮਨ ਹੋਵੇ ਤਾਜ਼ਾ ਤਾਜ਼ਾ ਗੁੜ ਖਾਣ ਦਾ, ਬਹੁਤ ਹੀ ਵਧੀਆ ਗੁੜ, ਤੇ ਉਹ ਆ ਸਕਦੇ ਆ।
ਸ਼ੱਕਰ ਬਿਲਕੁਲ ਸਾਫ਼ ਆ ਜੀ, ਕੋਈ ਇਹਦੇ ਵਿੱਚ ਜਿਹੜੀ ਮਾੜੀ ਮੋਟੀ ਡਲੀ ਰਹਿ ਜਾਂਦੀ ਉਹ ਅਸੀਂ ਛਾਣ ਦਈਦੀ ਆ।
ਹਾਂਜੀ ਹਾਂਜੀ ਹਾਂਜੀ। ਇਹ ਜਿਹੜਾ ਪ੍ਰੋਸੈਸ ਆ, ਇਹ ਬਹੁਤ ਜ਼ਰੂਰੀ ਪ੍ਰੋਸੈਸ ਹੁੰਦਾ। ਜਿੰਨਾ ਵਧੀਆ ਇਹ ਪ੍ਰੋਸੈਸ ਹੋ ਜਾਊਗਾ, ਓਨਾ ਹੀ ਵਧੀਆ ਗੁੜ ਬਣਨਾ।
ਖੜਕਾ ਦੇਖੋ ਕਿੱਦਾਂ ਹੁੰਦਾ ਇਹਦਾ ਨਾਲੋਂ ਨਾਲ।
ਲਓ ਜੀ ਦੋਸਤੋ, ਸਵਾਗਤ ਹੈ ਤੁਹਾਡਾ PR Punjab ਤੇ। ਤੇ ਸੀਜ਼ਨ ਸ਼ੁਰੂ ਹੋ ਚੁੱਕਾ ਜੀ ਗੁੜ ਦਾ, ਤੇ ਇਸ ਸੀਜ਼ਨ ਦੀ ਗੁੜ ਦੀ ਆਪਣੀ ਪਹਿਲੀ ਵੀਡੀਓ ਆ ਇਹ। ਤੁਸੀਂ ਪੁੱਛ ਰਹੇ ਸੀ ਗੁੜ ਕਿੱਥੋਂ ਲਈਏ, ਕਿੱਥੋਂ ਲਈਏ, ਤੇ ਆ ਜਾਓ ਤੁਹਾਨੂੰ ਅੱਜ ਆਪਾਂ ਉਹ ਗੁੜ ਲੱਗੇ ਆ ਦੱਸਣ ਜਿਹੜਾ ਕਿ ਭਾਫ ਨਾਲ ਬਣਾਉਂਦੇ ਨੇ ਬੰਦੇ, ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਬਣਾਉਣਾ ਸ਼ੁਰੂ ਕੀਤਾ ਹੋਇਆ ਆ। ਪਿੰਡ ਆ ਜੀ ਇਹ ਚਾਹਲ ਕਲਾਂ। ਚਾਹਲ ਕਲਾਂ ਪਿੰਡ ਜਿਹੜਾ ਆ ਉਹ ਬੰਗਿਆਂ ਦੇ ਲਾਗੇ ਆ, ਠੀਕ ਆ, ਮੁਕੰਦਪੁਰ ਦੇ ਵੈਸੇ ਲਾਗੇ ਆ, ਤਹਿਸੀਲ ਇਹਨਾਂ ਨੂੰ ਬੰਗੇ ਪੈਂਦੀ ਆ, ਤੇ ਸ਼ਹੀਦ ਭਗਤ ਸਿੰਘ ਨਗਰ ਇਹਨਾਂ ਦਾ ਜ਼ਿਲ੍ਹਾ ਜਾਣੀ ਕਿ ਨਵਾਂ ਸ਼ਹਿਰ ਆ। ਬਾਈ ਬਲਦੇਵ ਸਿੰਘ ਨਾਲ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੋਲਡੀ ਭਾਜੀ, ਕੀ ਹਾਲ ਚਾਲ ਹੈ
ਇਹਦਾ ਸਭ ਤੋਂ ਪਹਿਲਾਂ ਆਪਾਂ ਚੱਲਦੇ ਆ ਗੰਨੇ ਵੱਲ ਕਿ ਗੰਨਾ ਦਿਖਾਈਏ, ਠੀਕ ਆ, ਗੰਨੇ ਤੇ ਚੱਲੀਏ ਜੀ ਆਪਾਂ ਪਹਿਲਾਂ, ਹਨਾ।
ਜੀ? ਠੀਕ ਹੈ ਜੀ, ਆ ਜਾਓ।
ਆ ਜਾਓ ਜੀ, ਆ ਜਾਓ।
ਇਹ COG 118 variety ਆ ਇਹ ਵਾਲੀ, ਤੇ ਗੰਨੇ ਲਈ ਇਹ ਬਹੁਤ ਵਧੀਆ ਵੈਰਾਈਟੀ ਆ।
ਹਾਂਜੀ, ਅੱਛਾ ਜੀ, ਆਹ ਵਾਲੀ, ਆ ਜਾਓ ਜੀ, ਠੀਕ ਆ। ਹੂੰ
ਇਹਦਾ ਗੁੜ ਜਿਹੜਾ ਆ ਬਹੁਤ ਵਧੀਆ ਬਣਦਾ ਔਰ ਸਾਡਾ ਜਿਹੜਾ ਇਹ ਗੰਨਾ ਆ, ਇਹ ਰੇਤਲੀ ਜ਼ਮੀਨ ਦਾ ਆ।
ਹੂੰ ਅੱਛਾ ਜੀ, ਆ ਜਾਓ।
ਰੇਤਲੀ ਜ਼ਮੀਨ ਦੇ ਵਿੱਚ ਜਿੰਨਾ ਵੀ ਗੁੜ ਬਣਦਾ ਉਹ ਬਹੁਤ ਹੀ ਵਧੀਆ ਔਰ ਵਧੀਆ ਉੱਚ ਕੁਆਲਿਟੀ ਦਾ ਗੁੜ ਹੁੰਦਾ।
ਅੱਛਾ ਜੀ
ਕਣ ਬਹੁਤ ਹੁੰਦਾ।
ਜੀ।
ਦੁੱਧ ਚਾਹ 'ਚ ਪਾਓ, ਚਾਹ ਨੂੰ ਦੁੱਧ ਪਾ ਕੇ ਉਬਾਲੀ ਦਿਓ, ਇਹ ਬਿਲਕੁਲ ਖਰਾਬ ਨਹੀਂ ਹੁੰਦੀ ਚਾਹ।
ਹੂੰ ਅੱਛਾ ਜੀ।
ਹਾਂਜੀ, ਇਸ ਗੰਨੇ ਨੂੰ ਲਗਭਗ ਅਸੀਂ ਬਹੁਤ ਹੀ ਘੱਟ ਖਾਦਾਂ ਦੇ ਨਾਲ ਜਿਹੜਾ ਆ ਅਸੀਂ ਉਗਾਇਆ, ਬਹੁਤ ਘੱਟ ਦਵਾਈਆਂ ਦਾ ਇਸਤੇਮਾਲ ਕੀਤਾ।
ਹੂੰ ਹੂੰ ਹੂੰ
ਦੋ ਗੋਡੀਆਂ ਇਹਨੂੰ ਕਰਾਈਆਂ। ਪੱਠੇ ਤੋਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਪੱਧਰਾ ਗੰਨਾ ਆ।
CO 18, 85, 3102 ਤੇ ਇਹ ਬਹੁਤ ਵਧੀਆ ਗੁੜ ਬਣਾਉਣ ਲਈ ਵੈਰਾਈਟੀਆਂ।
ਤੁਸੀਂ ਇਹ 118 ਹੀ ਲਾਇਆ ਜਾਂ ਹੋਰ ਵੀ ਕੋਈ ਆਪਣੇ ਕੋਲ?
ਅਸੀਂ 321 ਵੈਰਾਈਟੀ ਲਾਈ ਆ, 3102 ਲਾਇਆ, 85 ਲਾਇਆ।
ਅੱਛਾ, ਇਹ ਇੰਨੀਆਂ ਲਾਈਆਂ ਹੋਈਆਂ ਨੇ, ਠੀਕ ਆ।
ਹਾਂਜੀ, ਇਸ ਵੇਲੇ ਅਸੀਂ 118 ਦਾ ਗੁੜ ਬਣਾ ਰਹੇ ਹਾਂ, 118 ਦਾ।
ਇਸ ਵੇਲੇ 118, ਠੀਕ ਹੈ। ਦੇਖੀਏ ਜੀ ਬਣਦਾ ਫਿਰ, ਆ ਜਾਓ ਜੀ।
ਹਾਂਜੀ, ਆਓ ਜੀ, ਆ
ਗੱਲ ਇਹ ਹੁੰਦੀ ਆ ਜੀ ਕਿ ਤੁਹਾਨੂੰ ਗੰਨਾ ਦਿਖਾ ਲੈਣਾ ਤਾਂ ਜ਼ਰੂਰੀ ਹੁੰਦਾ, ਕਈ ਵਾਰੀ ਲੋਕ ਇਹ ਸੋਚਦੇ ਨੇ ਕਿ ਇਹਨਾਂ ਨੇ ਗੰਨਾ ਕਿਸੇ ਤੋਂ ਲੈ ਕੇ ਤਾਂ ਨਹੀਂ ਬਣਾ ਰਿਹਾ। ਸੋ ਗੰਨਾ ਜਿਹਦੇ ਕੋਲ ਆਪਣਾ ਆ, ਆਪਾਂ ਨੂੰ ਪਤਾ ਆ ਬੰਦਾ ਕਾਮਯਾਬ ਉਹੀ ਆ। ਸੋ ਗੰਨਾ ਇਹਨਾਂ ਕੋਲ ਆਪਣਾ ਆ, ਤੋਂ ਬਹੁਤ ਸਾਰਾ ਗੰਨਾ ਇਹਨਾਂ ਨੇ ਬੀਜਿਆ ਹੋਇਆ। ਜਦੋਂ ਆਪਾਂ ਗੁੜ ਤਿਆਰ ਕਰਨਾ ਤੇ ਸਭ ਤੋਂ ਪਹਿਲਾਂ ਆਪਣਾ ਸਟੈਪ ਹੁੰਦਾ ਰਸ, ਠੀਕ ਆ। ਰਸ ਕਿੱਥੇ ਨਿਕਲਦੀ ਆ ਉਹ ਦੇਖਦੇ ਆ, ਆ ਜਾਓ। ਸੋ ਗੰਨਾ ਜਿਹੜਾ ਆ ਉਹ ਤੁਹਾਡਾ ਆ ਜੀ ਇਸ ਵੇਲੇ ਹਨਾ 118, ਤੇ ਸਾਫ਼ ਗੰਨਾ ਆ, ਸਿਰਫ ਆ ਪੂਲੀਆਂ ਇਹਨਾਂ ਨੇ ਬੰਨੀਆਂ ਹੋਈਆਂ ਨੇ, ਠੀਕ ਆ, ਭਰੀਆਂ।
ਨਹੀਂ, ਇੱਦਾਂ ਠੀਕ ਰਹਿਣਾ।
ਇਸ ਤੋਂ ਇਲਾਵਾ ਬਹੁਤ ਵਧੀਆ ਤਰੀਕੇ ਨਾਲ ਚਲੋ ਸਾਫ਼ ਕੀਤਾ ਹੋਇਆ ਗੰਨਾ ਆ।
ਗੋਲਡੀ ਬਾਈ, ਰਸ ਬਣਾਉਣ ਲਈ ਜਿਹੜਾ ਬੇਲਣਾ ਅਸੀਂ ਗੁਜਰਾਤ ਤੋਂ ਲਿਆਂਦਾ, ਇਹ ਵਾਲਾ ਆ ਜਿਹੜੇ ਇਹ ਕਾਫੀ ਜਿਹੜਾ ਗੰਨਾ ਕਰੀਬ ਅੱਧੀ ਭਰੀ ਇੱਕੋ ਵਾਰੀ ਖਿੱਚ ਲੈਂਦਾ।
ਆ ਵਾਲਾ। ਅੱਛਾ ਜੀ, ਕੀ ਖਾਸੀਅਤ ਇਹਦੀ? ਅੱਛਾ, ਇਹ ਵਾਲਾ।
ਹਾਂਜੀ, ਇਹਨੂੰ ਆਪਾਂ ਛੋਟੀ ਮਿੱਲ ਕਹਿ ਸਕਦੇ ਹਾਂ।
ਅੱਛਾ,
ਬਹੁਤ ਵਧੀਆ ਢੰਗ ਨਾਲ ਇਹ ਗੰਨੇ 'ਚੋਂ ਰਸ ਨੂੰ ਵੀ ਵਧੀਆ ਢੰਗ ਨਾਲ ਕੱਢਦਾ ਔਰ ਸਾਫ਼ ਰੱਖਦਾ।
ਅੱਛਾ
ਇਸ ਦੇ ਨਾਲ ਨਾਲ ਜਿਹੜੀ ਇਹਦੀ ਰਸ ਆ ਉਹ ਕਾਲੀ ਨਹੀਂ ਹੁੰਦੀ।
ਅੱਛਾ,
ਹਾਂ, ਜ਼ਿਆਦਾਤਰ ਬੇਲਣਿਆਂ ਦੀ ਰਸ ਕਾਲੀ ਹੋ ਜਾਂਦੀ ਹੈ, ਇਹਦੀ ਰਸ ਐਨ ਵਧੀਆ ਸਫੈਦ ਰਹਿੰਦੀ ਆ।
ਕਈਏ ਮੁੰਡੇ ਨੂੰ ਚਲਾ ਕੇ ਦਿਖਾਵੇ, ਕਰੋ ਜੀ ਸਟਾਰਟ ਮਾੜਾ ਜਿਹਾ ਵੀਰੇ।
ਹਾਂਜੀ ਹਾਂਜੀ, ਨਵੀਂ ਟੈਕਨੀਕ ਦਾ ਗੰਨਾ। ਤੇ ਜਿਹੜੇ ਬਰਤਨ ਆ ਸਾਡੇ ਉਹ ਵੀ ਸਟੀਲ ਦੇ ਆ।
ਜੀ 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 ਜੀ।
ਤੁਸੀਂ ਦੇਖੋਗੇ ਇਹ ਸਾਰੇ ਸਟੀਲ ਦੇ ਆ, ਲੋਹੇ ਦਾ ਕੋਈ ਬਰਤਨ ਨਹੀਂ ਹੈਗਾ।
ਅੱਛਾ ਜੀ,
ਇਹ ਡਰਮ 600 700 ਲੀਟਰ ਸਾਡੀ ਇਹਦੇ 'ਚ ਰਸ ਪੈਂਦੀ ਆ।
ਇਹ ਵਾਲਾ।
ਇਹ ਹਾਂ, ਇਹ ਸਟੀਲ ਦੇ ਬਰਤਨ ਆ।
ਅੱਛਾ ਜੀ, ਆ ਸੋ
ਇਹਦੇ 'ਚ ਤੁਸੀਂ ਜਿੱਦਾਂ ਮਰਜ਼ੀ ਜਾਣ ਕੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਹੀ ਰਸ ਬਣਾਈ ਜਾ ਸਕਦੀ ਆ।
ਜੀ।
ਔਰ ਤੁਸੀਂ ਰਸ ਦੀ ਕੁਆਲਿਟੀ ਦੇਖੋ ਥੱਲੇ,
ਸਿਮਰਨ ਨਾਲ ਦਿਖਾ ਯਾਰ ਰਸ ਮਾੜੀ ਜੀ ਥੱਲੇ।
ਰਸ ਦੇਖੋ ਤੁਸੀਂ ਕਿੱਦਾਂ ਐਨ ਵਧੀਆ ਸਫੈਦ ਰੰਗ ਦੀ ਰਸ ਆ ਰਹੀ ਆ, ਕੋਈ ਕਾਲੀ ਨਹੀਂ।
ਹਾਂ, ਠੀਕ ਆ
ਆਮ ਲੋਕਾਂ ਦੇ ਜਿਹੜੇ ਡਰਮ ਹੁੰਦੇ ਉਹ ਲੋਹੇ ਦੇ ਹੁੰਦੇ ਆ, ਜਿਹਦੇ 'ਚ ਰਸ ਪਈ ਪਈ ਕਾਲੀ ਹੋ ਜਾਂਦੀ ਹੈ।
ਜੀ ਜੀ ਜੀ
ਲੇਬਰ ਜਿਹੜੀ ਸਾਡੀ ਪੂਰੀ ਸਫਾਈ ਆ, ਸਵੇਰ ਨੂੰ ਨਹਾ ਧੋ ਕੇ ਕੰਮ ਤੇ ਲੱਗਦੇ ਆ, ਕਿਸੇ ਹਰ ਐਨ ਹੱਥਾਂ ਦੀ ਪੂਰੀ ਸਫਾਈ ਆ।
ਜੀ ਜੀ,
ਕੁਆਲਿਟੀ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ, ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ, ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਇਹਦੇ ਵਿੱਚ ਹੈਗੀ।
ਬੱਲੇ।
ਹਾਂਜੀ
ਸੋ ਇਹ ਆਪਣਾ ਬਿਜਲੀ ਤੇ ਚੱਲਦਾ ਹਨਾ?
ਹਾਂਜੀ, ਬਿਜਲੀ ਤੇ ਚੱਲਦਾ, ਕੋਈ ਦੇਖ ਲਓ ਇਹਦਾ ਸ਼ੋਰ ਨਹੀਂ, ਕਿਤੇ ਕਾਲਾ ਨਹੀਂ ਤੁਹਾਨੂੰ ਦਿਖਣਾ, ਐਨ ਸਫੈਦ।
ਠੀਕ ਆ, ਠੀਕ। ਹਾਂ ਹਾਂ। ਅੱਛਾ, ਇਹਦੀ ਰਿਕਵਰੀ
ਨਹੀਂ ਤਾਂ ਜ਼ਿਆਦਾਤਰ ਬੇਲਣਿਆਂ ਦੇ ਬੁੜੀਆਂ ਨੂੰ ਤੇਲ ਲਾ ਲਾ ਅੱਧੀ ਰਸ ਕਾਲੀ ਕੀਤੀ ਹੁੰਦੀ ਆ ਜੀ।
ਇਹਦੀ ਰਿਕਵਰੀ ਜਿਹੜੀ ਆ ਉਹ ਦੂਸਰੇ ਵੇਲਣੇ ਤੋਂ ਜ਼ਿਆਦਾ ਹੁੰਦੀ ਆ।
ਇਹਦੀ ਰਿਕਵਰੀ ਬਹੁਤ ਵਧੀਆ ਹੁੰਦੀ ਆ। ਕੋਈ ਵੀ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਤੁਹਾਨੂੰ ਤੇਲ ਵਗੈਰਾ ਵੀ ਨਹੀਂ ਆਊਗਾ।
ਹਾਂ,
ਨਹੀਂ, ਜ਼ਿਆਦਾਤਰ ਬੇਲਣੇ ਜਿਹੜੇ ਬੁੜੀਏ ਹੁੰਦੇ ਆ ਉਹਨਾਂ ਨੂੰ ਤੇਲ ਲਾਉਂਦੇ ਆ ਤਾਂ ਉਹ ਤੇਲ ਰਸ ਦੇ ਵਿੱਚ ਜਾਂਦਾ ਰਹਿੰਦਾ, ਇਹਦੇ ਵਿੱਚ ਇੱਦਾਂ ਦਾ ਕੁਝ ਨਹੀਂ ਹੈਗਾ।
ਡਨ। ਆ ਜਾਓ ਜੀ, ਆ ਜਾਓ ਜੀ। ਤੋਂ ਰਸ ਬਣਨ ਤੋਂ ਬਾਅਦ ਇਹ ਜਿਹੜੀ ਰਸ ਆ ਉਹ ਤੁਸੀਂ ਅੰਦਰ ਕਿੱਦਾਂ ਲੈ ਕੇ ਜਾਂਦੇ ਆ?
ਅੰਦਰ ਪਾਈਪ ਰਾਹੀਂ ਜਾਂਦੀ ਆ, ਮੋਟਰ ਲੱਗੀ ਹੋ ਆ।
ਅੱਛਾ, ਆਹ ਵਾਲੀ ਪਾਈਪ ਰਾਹੀਂ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਤੋਂ ਅੰਡਰਗਰਾਉਂਡ ਪਾਈਪ ਆ, ਮੋਟਰ ਨੇ ਚੱਕ ਕੇ ਪੰਪ ਨੇ ਉਹ ਸਾਡੇ ਉਹ ਲੱਗੀ ਉਹ ਆ ਵੱਡਾ ਜਿਹਨੂੰ ਕੜਾਹਾ ਲੱਗਾ ਆ, ਉਹਦੇ ਵਿੱਚ ਇਕੱਠੀ ਹੁੰਦੀ ਆ।
ਹਾਂ, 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 ਆਹ ਵਾਲੀ।
ਹਾਂਜੀ, ਇੱਥੋਂ ਪਾਈਪ ਥਾਣੀ ਜਾ ਕੇ ਇਹਦੇ 'ਚ ਮੋਟਰ ਲੱਗੀ ਹੋਆ, ਇਹ ਮੋਟਰ ਲਾਈ ਆ, ਇੱਥੋਂ ਅੰਦਰ ਚਲੇ ਜਾਂਦੀ ਆ।
ਅੱਛਾ, ਹਾਂ, ਉਹ ਬੱਲੇ ਥੱਲੇ ਆ ਮੋਟਰ ਲਾਈ ਆ। ਉਹ ਠੀਕ ਆ।
ਪੂਰੇ ਬਰਤਨ, ਹਰ ਪਾਈਪ, ਹਰ ਕੜਾਹਾ ਸਟੀਲ ਦਾ ਵਰਤਿਆ ਗਿਆ। ਕੋਈ ਜਗਾਲ ਵਾਲਾ ਮਤਲਬ ਨਹੀਂ, ਕੋਈ ਖੱਪੜ ਫੁੱਕਣ ਵਾਲਾ ਮਤਲਬ ਨਹੀਂ।
ਦੇਖੋ ਇੱਕ ਆ ਵੀ ਆ, ਜਿੱਥੇ ਤੁਹਾਡੇ ਬਣਦਾ ਪਿਆ ਗੁੜ, ਤੁਸੀਂ ਬਾਹਰੋਂ ਹੀ ਦੇਖ ਲਓ, ਸਫਾਈ ਪੂਰੀ ਆ, ਜਾਲੀ ਸਾਰੀ ਲੱਗੀ ਆ।
ਜਾਲੀ ਲਾਈ ਹੋ ਆ, ਕੋਈ ਮੱਛਰ ਕੋਈ ਕੀੜਾ ਅੰਦਰ ਨਹੀਂ ਜਾ ਸਕਦਾ, ਐਨ ਸਾਫ ਸੁਥਰਾ, ਕੋਈ ਵੀ ਇੱਕ ਵੀ ਮੱਛਰ ਦਾ ਦਾਣਾ ਨਹੀਂ ਅੰਦਰ ਹੋਊਗਾ।
ਹੈ, ਉਹ ਬੱਲੇ ਬੱਲੇ ਬੱਲੇ, ਹਨਾ? ਹਾਂ, ਦੇਖ ਲੈਣਾ ਆਪਾਂ ਅੰਦਰ।
ਅੰਦਰ ਮਾਰਬਲ ਲੱਗਿਆ ਹੈ ਜੀ।
ਆ ਜਾਓ ਸਿੰਮੇ, ਆ ਜਾ ਵੀ ਦਿਖਾ ਲਈਏ ਅੰਦਰ।
ਆਹ ਬੋਇਲਰ ਦੀ ਆਵਾਜ਼ ਬੰਦ ਹੋ ਸਕਦੀ ਆ?
ਬਾਈ ਆ ਕੀ ਤਾਮ ਝਾਮ ਜਿਹੜਾ ਐਡਾ ਵੱਡਾ ਲੱਗਾ, ਇਹ ਕੀ ਹੈ?
ਇਹ ਭਾਜੀ ਸਟੀਮ ਦੇ ਨਾਲ ਗੁੜ ਬਣਦਾ।
ਹੂੰ
ਇੱਦਾਂ ਨਹੀਂ ਵੀ ਤੁਸੀਂ ਖੋਰੀ ਪਾਈ ਜਾਓ, ਸਵਾਹ ਉੜੀ ਜਾਵੇ, ਕੜਾਹਿਆਂ 'ਚ ਪਈ ਜਾਵੇ, ਬਿਲਕੁਲ ਨਹੀਂ, ਸਫਾਈ ਪੂਰੀ।
ਹੂੰ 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 ਅੱਛਾ, ਇੱਥੇ ਭਾਫ ਬਣਦੀ ਹੈ ਤੇ ਆ ਪੈਪ ਰਾਹੀਂ ਜਾਂਦੀ ਆ।
ਇੱਥੇ ਭਾਫ ਬਣਨੀ ਆ, ਭਾਫ ਪੈਪ ਰਾਹੀਂ ਅੰਦਰ ਜਾਣੀ ਆ, ਅੰਦਰ ਸਿਸਟਮ ਲੱਗਾ ਆ, ਜਿੰਨੀ ਜ਼ਰੂਰਤ ਆ ਇੱਥੇ ਭਾਫ ਬਣਨੀ ਆ, ਇਸ ਪੈਪ ਰਾਹੀਂ ਸਟੀਮ ਜਾਣੀ ਆ, ਉਹਦੇ ਨਾਲ ਹੀ ਰਸ ਗਰਮ ਹੋਣੀ ਆ।
ਹੂੰ, ਦੇਖੀਏ ਫਿਰ ਅੰਦਰ।
ਅੰਦਰ ਆ ਜਾਓ, ਸਫਾਈ ਦੇਖਿਓ ਅੰਦਰ ਜਾ ਕੇ ਭਾਜੀ ਤੁਸੀਂ, ਬਿਲਕੁਲ ਸਾਫ ਸੁਥਰਾ।
ਆ ਜਾਓ ਜੀ, ਆ ਜਾਓ ਜੀ, ਲੱਗਿਓ ਜੀ।
ਹਾਂਜੀ, ਆਓ ਜੀ।
ਲੈ ਵੀ ਸਿਮਰਨ, ਇੱਕ ਵਾਰੀ ਵੇਖ ਜਰਾ, ਹੈਂ ਕਿੱਦਾਂ ਦਾ ਲੱਗਦਾ। ਮਾਰਬਲ ਵਗੈਰਾ ਲੱਗਾ ਆ ਐਨ ਠੀਕ ਆ, ਸਫਾਈ ਹੈਗੀ ਆ, ਕਿਤੇ ਗੰਦ ਗੁੰਦ ਪਿਆ ਤਾਂ ਨਹੀਂ ਦੀਦਾ ਹੈ। ਦੇਖ ਲਾ, ਹੁਣ ਆਪਾਂ ਅਲਾਮਾ ਦੇ ਚਲੀਏ ਇਹਨਾਂ ਨੂੰ। ਆ ਜਾਓ ਜੀ ਸਰ। ਅੱਛਾ ਸਰ, ਜਿਹੜੀ ਉਹ ਰਸ ਉਧਰੋਂ ਆਈ, ਸਟੀਮ ਤਾਂ ਇਧਰੋਂ ਦੀ ਆ ਗਈ, ਤੁਸੀਂ ਕਹਿੰਦੇ ਇੱਥੋਂ ਦੀ ਆ ਰਹੀ ਆ ਉਹ ਸਟੀਮ ਆ ਰਿਹਾ ਹਨਾ, ਆ ਜਿਹੜਾ ਪਾਈਪ ਆ।
ਸਟੀਮ ਆ ਰਹੀ ਹੈ ਜੀ। ਹਾਂਜੀ ਹਾਂਜੀ, ਰਸ ਇੱਧਰ ਦੀ ਆ ਰਹੀ ਆ।
ਰਸ ਜਿਹੜੀ ਉਹ ਬਾਹਰ ਆਪਾਂ ਦੇਖ ਕੇ ਆਏ ਆ, ਉਹ ਕਿੱਥੇ ਆਈ?
ਹਾਂਜੀ,
ਰਸ ਐਸ ਕੜਾਹੇ ਚ ਆਉਂਦੀ ਆ ਹੈ, ਠੀਕ ਆ।
ਇੱਥੋਂ ਆਉਣੀ ਆ। ਹਾਂਜੀ, ਇੱਥੇ ਵੀ ਸਟੀਮ ਦਾ ਲੱਗਾ ਹੈ ਜੀ।
ਅੱਛਾ, ਇਹ ਕੀ ਕਰਦੀ ਆ ਬਾਈ?
ਇਹ ਉਹਨੂੰ ਕੋਸਾ ਕਰਦੀ ਆ।
ਇਹਨੂੰ ਕੀ ਕਰਦੀ ਆ?
ਹਾਂ, ਇਹਨੂੰ ਕੋਸਾ ਕਰ ਦੇਣਾ।
ਅੱਛਾ, ਇਹਨੂੰ ਇਹਨੇ ਕੋਸਾ ਕਰ ਦੇਣਾ ਹੈ, ਠੀਕ ਆ। ਕੜਾਹਾ ਜਿਹੜਾ ਆ, ਇਹਦੇ ਵਿੱਚ ਰਸ ਆ ਗਈ, ਇਹਨੂੰ ਇਹਨੇ ਕੋਸਾ ਕਰਨਾ। ਜਾਣੀ ਕਿ ਜਿਹੜੇ ਆਹ ਤੁਹਾਡੇ ਚਾਰ ਕੜਾਹੇ ਲੱਗੇ ਨੇ, ਇਹਦੇ ਵਿੱਚ ਤੁਸੀਂ ਰਸ ਇਧਰੋਂ ਗਰਮ ਹੋਈ ਲੈਣੀ
ਉਧਰੋਂ ਗਰਮ ਹੋਈ ਇਸ ਪੈਪ ਰਾਹੀਂ ਜਾਣੀ ਆ, ਇੱਥੋਂ ਪੈਪ ਨੇ ਸਿੱਧੀ ਰਸ ਪਾਉਣੀ ਆ।
ਐਸ ਪੈਪ ਰਾਹੀਂ। ਅੱਛਾ
ਇੱਥੋਂ ਗੇਟ ਬਾਹਰ ਲੱਗਾ ਹੈ, ਰਸ ਪਾ ਕੇ ਸਟੀਮ ਲੱਗੀ ਹੈ, ਜਿੰਨੀ ਜ਼ਰੂਰਤ ਹੈ ਉਨੀ ਸਟੀਮ।
ਅੱਛਾ ਅੱਛਾ
ਕੋਈ ਨਹੀਂ ਵੀ ਇਸ ਤਰ੍ਹਾਂ ਵੀ ਵੱਧ ਸੇਕ ਦੇ ਨਾਲ ਗੁੜ ਲੂਹ ਹੋ ਗਿਆ, ਗੁੜ ਖਰਾਬ ਹੋ ਗਿਆ।
ਜੀ, ਅੱਛਾ।
ਸੂਈਆਂ ਲੱਗੀਆਂ ਆ,
ਸੋ ਆ ਫਸਟ ਸਟੇਜ ਆ ਜੀ।
ਗੇਜ ਦੇ ਹਿਸਾਬ ਨਾਲ ਜਾਣੀ ਆ। ਇਹ ਫਸਟ ਸਟੇਜ ਆ।
ਅੱਛਾ ਯਾਰ, ਇਹਦਾ ਸਮਝਾਓ, ਸੂਈ ਦਾ ਮਤਲਬ ਕੀ ਆ ਇਹ?
ਇਹਦੇ 'ਚ ਕਿੰਨੀ ਤੁਸੀਂ ਸਟੀਮ ਛੱਡਣੀ ਆ।
ਹੂੰ
ਸਿਸਟਮ ਹੈ ਪਹਿਲਾਂ 60 'ਤੇ ਚਲਾਉਂਦੇ ਆ, ਫਿਰ ਹੌਲੀ ਹੌਲੀ 40 'ਤੇ, ਜਦੋਂ ਗੁੜ ਤਿਆਰ ਹੋ ਜਾਂਦਾ ਉਦੋਂ ਅਸੀਂ ਬਿਲਕੁਲ ਜ਼ੀਰੋ 'ਤੇ ਕਰ ਦਈਦੀ ਇਹ।
ਹੂੰ
ਇੱਦਾਂ ਨਹੀਂ ਵੀ ਝੋਲਕਾ ਪੈ ਗਿਆ, ਤੱਤੀ ਹੋ ਗਈ, ਗਰਮ ਹੋ ਗਈ, ਠੰਡੀ ਹੋ ਗਈ, ਇੱਕ ਸਾਰ ਕਿਤੇ ਨਾ ਐਨ ਚਾੜ ਕੇ ਪੱਤ ਕੱਢੀ ਦੀ ਆ।
ਹੂੰ ਹੂੰ
ਰਿਹਾਇਸ਼ੀ ਗੁੜ ਹੁੰਦਾ, ਸਾਫ, ਕੋਈ ਇਹਦੇ ਵਿੱਚ ਮਿਲਾਵਟ ਨਹੀਂ।
ਹੂੰ
ਮਿਲਾਵਟ ਵਾਲੇ ਨੂੰ ਅਸੀਂ ਸਾਬਤ ਕਰਨ ਵਾਲੇ ਨੂੰ 1 ਲੱਖ ਰੁਪਈਆ ਇਨਾਮ ਦੇਵਾਂਗੇ ਜੇ ਕੋਈ ਕਹਿ ਰਵੇ ਵੀ।
ਪੱਕੀ ਗੱਲ?
100.1% ਪੱਕੀ ਗੱਲ ਹੈ ਜੀ।
ਸਿਮਰਨ, ਨੋਟ ਕਰ ਲਾ ਬਈ। ਮਿਲਾਵਟ ਅਗਲੇ ਕਹਿੰਦੇ ਜੇ ਕੋਈ ਸਾਬਤ ਕਰ ਦੇਵੇ ਤੇ ਆਪਾਂ ਲੱਖ ਰੁਪਈਆ ਇਨਾਮ ਦਿਆਂਗੇ, ਨੋਟ ਕਰ ਲਿਓ ਬਈ, ਠੀਕ ਹੈ।
ਇਹ ਲੋਕਾਂ ਦੀ ਸਿਹਤ ਹੈ ਜੀ।
ਹਾਂਜੀ।
ਖੰਡ ਖਾ ਖਾ ਲੋਕਾਂ ਦੇ ਕੀ ਕਹਿੰਦੇ ਹੁੰਦੇ ਆ ਸਿਹਤਾਂ, ਸ਼ੂਗਰ ਹੋ ਗਈ, ਕੁਛ ਹੋ ਗਈ। ਗੁੜ ਹੁਣ ਤਾਂ ਜਿੰਨੇ ਵੱਡੇ ਵੱਡੇ ਡਾਕਟਰ ਆ ਉਹ ਵੀ ਗੁੜ ਖਾਣ ਨੂੰ ਰਿਕਮੈਂਡ ਕਰਦੇ ਵੀ ਤੁਸੀਂ ਗੁੜ ਦੀ ਚਾਹ ਪੀਓ, ਖੰਡ ਸ਼ੱਕਰ ਵਰਤੋ, ਘਰ ਦੁੱਧ ਪੀਣ ਲਈ ਸ਼ੱਕਰ ਵਰਤੋ।
ਹਾਂ ਜੀ ਜੀ ਜੀ।
ਲੋਕੀ ਖੰਡ ਨੂੰ ਤਿਆਗ ਰਹੇ ਆ, ਗੁੜ ਵਾਲੇ ਪਾਸੇ ਨੂੰ ਆ ਰਹੇ ਆ।
ਉਹ ਬੱਲੇ, ਗੁੜ ਵਾਲੇ ਪਾਸੇ ਆ ਰਿਹਾ ਹੈ।
ਆਉਂਦੇ ਆ ਪੁਰਾਣੇ ਬਜ਼ੁਰਗਾਂ ਵਾਲਾ ਜਿਹੜਾ ਸਾਡਾ ਸੀਗਾ ਸਿਸਟਮ, ਉਹ ਦੁਬਾਰਾ ਚਾਲੂ ਹੋ ਗਿਆ, ਤਕਨੀਕ ਨਵੀਂ ਆ।
ਅੱਛਾ, ਇਹਦੇ ਨਾਲ ਆਪਾਂ ਪ੍ਰੈਸ਼ਰ ਕੰਟਰੋਲ ਕਰ ਸਕਦੇ ਹਾਂ।
ਇਹਨਾਂ ਪ੍ਰੈਸ਼ਰ ਕੰਟਰੋਲ ਪੂਰਾ ਹੁੰਦਾ,
ਪ੍ਰੈਸ਼ਰ ਕੰਟਰੋਲ ਹੋਣ ਨਾਲ ਹੀਟ ਕੰਟਰੋਲ ਹੋ ਜਾਂਦੀ ਆ।
ਹੀਟ ਕੰਟਰੋਲ ਹੋ ਜਾਂਦੀ ਆ।
ਠੀਕ ਆ।
ਹਾਂਜੀ
ਤੋ ਆ ਤੁਹਾਡੀ ਫਸਟ ਇਹਨਾਂ ਤੋਂ ਕਰ ਲੈਂਦੇ ਆ, ਹਾਂ, ਇੱਥੋਂ ਕਰਦੇ ਨੇ। ਠੀਕ ਆ, ਠੀਕ ਆ। ਤੇ ਇਹ ਜਿਹੜੇ ਕਾਰੀਗਰ ਨੇ ਮੁੰਡੇ ਟ੍ਰੇਨਡ ਆ?
ਹਾਂਜੀ, 100% ਟ੍ਰੇਨਡ ਹੈ ਜੀ।
ਇਹ ਟ੍ਰੇਨਡ ਆ? ਠੀਕ ਆ, ਓਕੇ, ਠੀਕ ਆ।
ਹਾਂਜੀ, ਹੋਰ ਦੇਖੋ ਤੁਸੀਂ, ਇਹ ਜਿਹੜੀ ਇਹ ਕੜਾਹੇ ਆ, ਇਹਨਾਂ ਦੇ ਕਦੇ ਖੱਪੜ ਫੂਕਣ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ
ਲੋਹੇ ਦੇ ਜਿਹੜੇ ਕੜਾਹੇ ਆ ਉਹਨਾਂ 'ਚ ਖੱਪੜ ਬਣ ਜਾਂਦਾ, ਉਹ ਕਾਲੋਂ ਉੱਠ ਉੱਠ ਫੇਰ ਗੁੜ 'ਚ ਜਾਂਦੀ ਆ।
ਹੂੰ
ਇਹ 'ਚ ਕੋਈ ਕਾਲਕ ਨਹੀਂ ਜਾਣੀ।
ਅੱਛਾ।
ਹਾਂਜੀ, ਸਾਰਾ ਹੀ ਸਿਸਟਮ ਸਟੀਲ ਦਾ ਆ, ਕੋਈ ਇਹਦੇ ਵਿੱਚ ਲੋਹੇ ਦਾ ਕੜਾਹਾ ਨਹੀਂ ਵਰਤਿਆ ਗਿਆ।
ਬੱਲੇ।
ਅੱਗੇ ਜਾ ਕੇ ਵੀ ਲੋਹਾ ਨਹੀਂ, ਉਹ ਲੱਕੜ ਜਿੱਥੇ ਗੁੜ ਤਿਆਰ ਹੁੰਦਾ, ਜਿੱਥੇ ਪੇਸੀਆਂ ਲੱਗਦੀਆਂ, ਉਹ ਲੱਕੜ ਦੇ ਆ।
ਅੱਛਾ ਜੀ, ਅੱਛਾ।
ਹਾਂਜੀ
ਸੋ ਆ ਵੀਰ ਨੇ ਹੁਣ ਤੁਸੀਂ ਵਧਾਤੀ ਕਿ ਘਟਾਈ ਆ? ਕਮ ਕੀਆ ਹੈ? ਠੀਕ ਆ, ਘੱਟ ਕਰ ਦਿੱਤੀ ਆ। ਬੱਲੇ ਵੀ ਬੱਲੇ, ਠੀਕ ਆ। ਆ ਥੱਲੇ ਆਈ ਜਾਂਦਾ ਆ ਭਾਈ। ਆ ਇਹਦੀ ਨਾ ਜੈਕਟ ਹੁੰਦੀ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ, ਉਹਦਾ ਕਾਰਨ ਇਹ ਹੈ ਕਿ ਇਹ ਜਿਹੜੀ ਜੈਕਟ ਆ ਨਾ, ਇਹਦੇ ਵਿੱਚ ਭਾਫ ਆਉਂਦੀ ਆ, ਇਸ ਭਾਫ ਨੇ ਇਹਨੂੰ ਗਰਮ ਕਰਨਾ। ਅੱਛਾ ਭਾਜੀ, ਇਹ ਫਿਰ ਪਾਣੀ ਜਿਹੜਾ ਭਾਫ ਬਣ ਕੇ,
ਹਾਂਜੀ, ਇਹਦੇ 'ਚ ਭਾਫ ਹੋਣੀ ਆ, ਥੱਲੇ ਜਿਹੜਾ ਪਾਣੀ ਆ ਉਹ ਗਰਮ ਕਰਦਾ, ਗਰਮ ਹੋ ਕੇ ਉਹਦੇ ਨਾਲ ਫਿਰ ਇਹ
ਹਾਂ, ਅੱਛਾ, ਜਿਹੜਾ ਫਿਰ ਪਾਣੀ ਆ ਉਹ ਕਿੱਥੇ ਜਾਂਦਾ?
ਪਾਣੀ ਇਹਦੇ ਵਿੱਚੇ ਰਹਿੰਦਾ। ਉਹ ਭਾਫ ਜਿਹੜੀ ਆ, ਭਾਫ ਦੇ ਨਾਲ ਜਿਹੜੀ ਸਟੀਮ ਆ, ਸਟੀਮ ਦੇ ਨਾਲ ਪਾਣੀ ਗਰਮ ਹੋਈ ਜਾਂਦਾ।
ਅੱਛਾ, ਪਾਣੀ ਵਾਪਸ ਜਾਂਦਾ ਫਿਰ?
ਹਾਂ ਹਾਂ, ਆਹ ਥੱਲੇ ਪਾਈਪ ਲੱਗਾ ਆ ਨਾ।
ਅੱਛਾ, ਓਕੇ, ਇਹ ਪਾਣੀ ਇੱਥੋਂ ਦੀ ਚਲਿਆ ਜਾਂਦਾ।
ਹਾਂਜੀ, ਆਹ ਪਾਈਪ ਲੱਗਾ ਥੱਲੇ। ਹਾਂਜੀ, ਇਥੋਂ ਸਿਸਟਮ ਸਾਰਾ ਇਹ ਚੱਲਦਾ ਜੀ।
ਲੈ ਵੀ ਆ, ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰੋ ਤੁਸੀਂ ਕਰੋ, ਆਪਾਂ ਅਗਲੀ ਪੱਤ ਤੇ ਕੱਢ ਲੈਂਦੇ ਆ। ਸੋ ਇਸ ਤਰ੍ਹਾਂ ਨਾਲ ਭਾਜੀ ਪੱਤ ਜਦੋਂ ਤੁਹਾਡੀ ਆਉਂਦੀ ਆ ਤੁਸੀਂ ਕੱਢ ਲੈਂਦੇ ਹੈ।
ਇਸ ਤਰ੍ਹਾਂ ਕੱਢ ਕੇ ਪੂਰਾ ਥੱਲੇ ਜਾ ਕੇ ਤਿਆਰ ਕਰਕੇ ਐਨ ਪੇਸੀਆਂ ਲਾਉਂਦੇ ਆ।
ਹੂੰ ਹਾਂ
ਇਸ ਪ੍ਰੋਜੈਕਟ ਨੂੰ ਜਿਹੜਾ ਹੈਗਾ ਅਸੀਂ ਇਦੋਂ ਅੱਗੇ ਲਿਜਾਵਾਂਗੇ।
ਹੂੰ
ਦੇਸੀ ਖੰਡ, ਦੂਸਰੀ ਖੰਡ ਦਾ ਖਹਿੜਾ ਛੱਡੋ, ਦੇਸੀ ਖੰਡ ਜਿਹੜੀ ਤਿਆਰ ਕਰਨ ਲੱਗਣਾ ਅਸੀਂ।
ਹੂੰ ਅੱਛਾ, ਉਹ ਸ਼ੁਰੂ ਕਰ ਰਹੇ?
ਹਾਂ, ਉਹ ਸ਼ੁਰੂ ਕਰ ਰਹੇ ਹਾਂ ਸਿਸਟਮ, ਉਹ ਅਸੀਂ ਬਹੁਤ ਜਲਦੀ ਸ਼ੁਰੂ ਕਰਾਂਗੇ।
ਕਦੋਂ ਤੱਕ ਕਰ ਦੇਣੀ? ਅੱਛਾ ਜੀ, ਉਹ ਫਿਰ ਉਹ ਮੰਗ ਆ, ਉਹ ਤੁਸੀਂ ਸਾਡੀ ਪੂਰੀ ਕਰਦੇ ਹੋ ਤੇ ਕਿਹੜੀ ਗੱਲ ਆ।
ਹਾਂਜੀ, ਉਹ 'ਤੇ ਵੀ ਸਾਡਾ ਜਿਹੜਾ ਕੰਮ ਚੱਲ ਰਿਹਾ। ਬਿਲਕੁਲ ਜੀ। ਹਾਂ, ਦੇਸੀ ਖੰਡ ਬਣਾਉਣ ਲਈ ਅਸੀਂ ਸ਼ੁਰੂ ਕਰਾਂਗੇ ਜੀ।
ਅੱਛਾ ਵੀਰੇ, ਹੁਣ ਮੈਂ ਜਿਹੜੀ ਗੱਲ ਕਰਦਾ ਸੀਗਾ, ਤੁਹਾਡੇ ਕੋਲ ਜਾਣੀ ਜਿੰਨਾ ਵੀ ਸਮਾਨ ਆ ਇਹ ਸਾਰਾ ਸਟੀਲ ਦਾ ਆ।
ਇਹ ਸਾਰਾ ਸਟੀਲ ਦਾ ਜੀ, ਇਹ ਲੱਕੜ ਦਾ।
ਠੀਕ ਆ, ਗੰਢ ਤਾਂ ਲੱਕੜ ਦਾ ਹੈ।
ਇਹ ਲੱਕੜ ਦਾ ਕਾਰਨ ਇਹ ਹੈ ਵੀ ਜਦੋਂ ਤੁਸੀਂ ਪੇਸੀਆਂ ਲਾਉਂਦੇ ਆ, ਇਹਦੇ ਵਿੱਚ ਪੱਤ ਜਿਹੜੀ ਹੈ, ਇਹਦਾ ਟੈਂਪਰੇਚਰ ਬਹੁਤ ਸਹੀ ਹੋ ਜਾਂਦਾ, ਗਰਮ ਨਹੀਂ ਰਹਿੰਦਾ, ਐਨ ਵਧੀਆ ਟੈਂਪਰੇਚਰ 'ਤੇ ਇਹ ਜਿਹੜਾ ਆ ਗੁੜ ਤਿਆਰ ਹੁੰਦਾ।
ਹਾਂ ਹਾਂ, ਅੱਛਾ ਜੀ। ਸੋ ਲੈ ਬਈ ਆ ਪੱਤ ਨਿਕਲਦੀ ਦੇਖ ਲਓ, ਜਿਨ੍ਹਾਂ ਦਾ ਮਨ ਹੋਵੇ ਤਾਜ਼ਾ ਤਾਜ਼ਾ ਗੁੜ ਖਾਣ ਦਾ, ਬਹੁਤ ਹੀ ਵਧੀਆ ਗੁੜ, ਤੇ ਉਹ ਆ ਸਕਦੇ ਆ ਜੀ ਆਇਆਂ ਨੂੰ। ਇੱਥੇ ਇਹ ਗਰਮ ਗੁੜ ਵੀ ਤੁਹਾਨੂੰ ਖਵਾ ਦੇਣਗੇ। ਠੀਕ ਹੈ ਜੀ। ਨਿਆਣਿਆਂ ਨੇ ਚੂਹਾ ਖਾਣਾ ਹੋਵੇ ਉਹ ਵੀ ਬਣਾ ਦੇਣਗੇ। ਹੈਂ, ਚੂਹਾ ਬਣਾ ਦੂੰ ਵੀਰ? ਚੂਹਾ ਵੀਰ ਨੂੰ ਕਹੀਓ। ਸੋ ਉਹ ਵੀ ਇਹ ਬਣਾ ਦੂਗੇ। ਹੈਂ, ਲਓ ਬਈ। ਅੱਛਾ, ਤੁਹਾਡਾ ਐਦਾਂ ਲਾਉਂਦੇ ਆ ਫਿਰ ਤੁਸੀਂ। ਲੈ ਦੇਖ ਲਓ, ਟੈਕਨੋਲੋਜੀ ਬਦਲ ਗਈ, ਸਮੇਂ ਬਦਲ ਗਿਆ ਤੇ ਉਹਦੇ ਨਾਲ ਤਰੀਕੇ ਵੀ ਨਵੇਂ ਦੇਖ ਲਓ ਆ ਗਏ ਆ।
ਦੇਖੋ ਜੀ, ਜਿਹੜੇ ਦੂਸਰੇ ਬੇਲਣੇ ਉਹਦੇ 'ਚ ਅੱਧੀਆਂ ਤਾਂ ਮੱਖੀਆਂ ਦੀਆਂ ਲੱਤਾਂ ਹੀ ਤੁਰੀਆਂ ਫਿਰਦੀਆਂ।
ਹੈਂ, ਹਾਂ।
ਜਿਹੜੇ ਸੜਕਾਂ ਕਿਨਾਰੇ ਬੇਲਣੇ ਲੱਗੇ ਆ, ਉਹ ਖੰਡ ਪਾਈ ਜਾਂਦੇ, ਕੋਈ ਕੁਛ ਪਾਈ ਜਾਂਦਾ। ਇਹਦੇ 'ਚ ਕੋਈ ਮੱਖੀ, ਤੁਸੀਂ ਇੱਕ ਵੀ ਭੱਬੂ ਦਿਖਾਲ ਦਿਓ ਕਿਤੇ, ਮੱਖੀ ਉੜਦੀ ਵੀ ਦਿਖਾਲ ਦਿਓ, ਕੋਈ ਦਿਖਾਲ ਦਿਓ, ਛੋਟਾ ਮੋਟਾ ਵੀ ਕੋਈ ਜੀਵ ਅੰਦਰ ਨਹੀਂ ਆਉਂਦਾ।
ਅੱਛਾ, ਉਹਦਾ ਹੁਣ ਹਾਂ, ਤੁਸੀਂ ਇੱਕ ਵੀ ਮੱਖੀ ਮੱਛਰ ਦਿਖਾ ਦਿਓ। ਹੈ ਸਿਮਰਨ, ਆਹ ਗੁੜ ਦੇਖ ਲਓ ਯਾਰ, ਗੁੜ ਦੇਖ ਲਓ, ਸ਼ੱਕਰ ਦੇਖ ਲਓ, ਕਿਸੇ ਵੀ ਚੀਜ਼ 'ਚ ਕੋਈ ਤੁਹਾਨੂੰ ਮੱਖੀ ਦਿਸ ਰਹੀ ਹੋਵੇ ਤੇ ਇਹ ਬੰਦੇ ਕਹਿੰਦੇ ਅਸੀਂ ਦੇਣਦਾਰ ਆ। ਹੈ, ਕਿਉਂਕਿ ਜਾਲੀ ਨਾਲ ਕਵਰ ਆ, ਆਲੇ ਦੁਆਲੇ ਨੂੰ ਸਾਰਾ ਕਵਰ ਆ। ਵੀ ਆਪਾਂ ਪੱਤ ਨਿਖਾਰਨ ਲਈ ਕੀ ਪਾਉਂਦੇ ਆ?
ਅਸੀਂ ਪੱਤ ਨਿਖਾਰਨ ਲਈ ਸਕਲਾਈ ਵਰਤਦੇ ਹਾਂ, ਸਕਲਾਈ ਵਰਤਦੇ ਹਾਂ।
ਅੱਛਾ ਜੀ, ਸਕਲਾਈਆਂ।
ਸਕਲਾਈ ਜਿਹੜੀ ਆ ਉਹ ਇੱਕ ਬੂਟਾ ਹੁੰਦਾ, ਚੰਗੀ ਤਰ੍ਹਾਂ ਉੱਥੇ ਪਾ ਕੇ ਨਿਚੋੜ ਕੇ ਉਹ ਵਰਤ ਕੇ ਅਸੀਂ ਪੂਰੇ ਪੁਰਾਤਨ, ਜਿਹੜੇ ਪੁਰਾਤਨ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਸਾਫ਼ ਕਰਦੇ ਸੀ ਨਾ ਗੁੜ ਬਣਾਉਣ ਲਈ ਪੱਤਾਂ ਨੂੰ, ਇਹਦੀ ਮੈਲ ਕੱਢਦੇ ਸੀ।
ਹਾਂ ਹਾਂ ਹਾਂ,
ਪੁਰਾਤਨ, ਪੂਰਾ ਪੁਰਾਤਨ ਸਿਸਟਮ ਇੱਥੇ ਸਾਡੇ ਚੱਲਦਾ, ਸਿਰਫ ਜਿਹੜੀ ਟੈਕਨੋਲੋਜੀ ਨਵੀਂ ਆ, ਬਾਕੀ ਸਿਸਟਮ ਪੁਰਾਣਾ, ਪੁਰਾਣੇ ਢੰਗ ਨਾਲ ਐਨ ਬਿਲਕੁਲ ਸਾਦੇ ਢੰਗ ਦੇ ਨਾਲ ਇਹਨੂੰ ਤਿਆਰ ਕੀਤਾ ਜਾਂਦਾ।
ਸਿਸਟਮ ਭਰਾ ਪਾਇਆ ਮੁੰਡੇ ਨੇ, ਸਕਲਾਈ ਪਾਈ ਆ ਇਹ ਚ, ਦੇਖਿਓ ਤਾਂ ਆ ਗਈ ਆ।
ਸਕਲਾਈ ਉੱਧਰ ਹੈਗੀ ਹੈ ਮਲੀਓ, ਉਹ ਤੁਸੀਂ ਦੇਖ ਸਕਦੇ ਆ।
ਹਾਂਜੀ ਹਾਂਜੀ, ਆ ਜਾਓ ਜੀ। ਅੱਛਾ, ਹੁਣ ਮੈਨੂੰ ਦੱਸੋ ਤੁਸੀਂ ਇਹ ਜਿਹੜੀ ਆ ਇਹ ਇਦਾਂ ਸਕਲਾਈ ਵਰਤਦੇ ਆ? ਆ ਜੀ ਭਿੰਡੀਆਂ ਦਾ ਰਸ।
ਇਹ ਸਕਲਾਈ ਜਦੋਂ ਰਸ ਪਾ ਦਿੰਦੇ ਆ, ਪਾਉਣ ਤੋਂ ਬਾਅਦ ਸਕਲਾਈ ਪਾ ਦੇ ਦੀ ਵਿੱਚ, ਉਹਦੇ ਨਾਲ ਮੈਲ ਦੀ ਜਿਹੜੀ ਆ ਮੋਟੀ ਤਹਿ ਬਣ ਜਾਂਦੀ ਆ।
ਹੂੰ ਹੂੰ ਹੂੰ, ਹਾਂ, ਆ ਦੇਖੋ ਮੈਲ ਆਈ ਜਾਂਦੀ ਆ।
ਮੋਟੀ ਤਹਿ ਬਣ ਕੇ ਉੱਪਰ ਆ ਗਈ। ਇਹ ਸਾਰੀ ਇੱਦਾਂ ਕੱਢ ਕੇ ਇੱਧਰ ਪਾ ਦੇਣੀ ਆ।
ਹਾਂ, ਦੇਖੋ ਇਹਨੂੰ ਮੈਲ ਲਾਉਣਾ ਕਿਹਾ ਜਾਂਦਾ, ਮੈਂ ਤੁਹਾਨੂੰ ਦੱਸ ਦਵਾਂ। ਮੈਲ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਉਹਦਾ ਕਾਲਾਪਨ ਆ ਨਾ ਜਿਹੜਾ, ਉਹ ਉਹਨੂੰ ਦੂਰ ਕਰ ਦਿੱਤਾ ਜਾਂਦਾ, ਨਹੀਂ ਤੇ ਗੁੜ ਬਹੁਤ ਜ਼ਿਆਦਾ ਜਿਹੜਾ ਕਾਲਾ ਬਣੇਗਾ। ਸੋ ਉਹ ਜਿਹੜੀ ਚੀਜ਼ ਆ ਉਹ ਖਤਮ ਕਰ ਦਿੱਤੀ ਜਾਂਦੀ ਆ। ਤੇ ਆਹ ਦੇਖੋ ਜੀ, ਮੈਲ ਇਹਦੇ ਵਿੱਚੋਂ ਲਹਿ ਗਈ।
ਇਸ ਤਰ੍ਹਾਂ ਲਾ ਦਿੱਤੀ ਜਾਂਦੀ ਆ। ਆ ਭਿੰਡੀਆਂ ਦਾ ਹੀ ਰਸ ਆ, ਇਹ ਕੋਈ ਨੁਕਸਾਨਦੇਹ ਚੀਜ਼ ਨਹੀਂ ਹੁੰਦੀ, ਇਹ ਇਹਨੂੰ ਬਿਲਕੁਲ ਨਿਖਾਰ ਦਿੰਦੀ ਆ। ਭਾਜੀ ਥੋੜਾ ਮਿੱਠਾ ਸੋਡਾ ਨਹੀਂ ਲਾਉਂਦੇ?
ਇਹਦੇ ਨਾਲ ਇਹਦੀ ਸਫਾਈ ਕੀਤੀ ਜਾਂਦੀ ਹੈ। ਮਿੱਠਾ ਸੋਡਾ ਸਿਰਫ ਮਾਈਨਰ ਜਿਹਾ ਲਾਈਦਾ, ਲਾਸਟ ਵਿੱਚ ਆਖਰੀ ਇੱਕ ਵਾਰੀ ਪਾਈਦਾ। ਉਹਨਾਂ ਜਿਹੜੀ ਮੈਲ ਮਾੜੀ ਪਤਲੀ ਮੈਲ ਆ, ਉਹ ਮਿੱਠਾ ਸੋਡਾ ਕੱਢ ਦਿੰਦਾ ਪੱਤ ਦੇ ਵਿੱਚੋਂ, ਪੱਤ ਵਿੱਚੋਂ।
ਅੱਛਾ ਜੀ, ਅੱਛਾ ਜੀ, ਪੱਤ ਵਿੱਚੋਂ, ਠੀਕ ਆ।
ਇਹਦੇ ਵਿੱਚ ਕੋਈ ਹੋਰ ਚੀਜ਼ ਨਹੀਂ ਵਰਤੀ ਜਾਂਦੀ, ਕਿਉਂਕਿ ਤੁਸੀਂ ਗੁੜ ਦਾ ਰੰਗ ਦੇਖ ਲਓ, ਜਿਹੜੇ ਇਹਦੇ ਵਿੱਚ ਰੰਗ ਕਾਰਡ ਵਰਤਦੇ ਆ, ਕੋਈ ਹੋਰ ਚੀਜ਼ਾਂ ਵਰਤਦੇ ਆ, ਉਹ ਤੁਹਾਨੂੰ ਗੁੜ ਐਨ ਚਿੱਟਾ ਦਿਸੂਗਾ।
ਹੂੰ ਹੂੰ
ਇਹ ਗੁੜ ਲਾਲੀ ਤੇ ਆ ਥੋੜ੍ਹਾ ਥੋੜ੍ਹਾ।
ਅੱਛਾ ਜੀ, ਹੂੰ
ਹਾਂਜੀ, ਇਹ ਨਿਸ਼ਾਨੀ ਹੈ ਇਹਦੀ। ਕਣ ਦੇਖ ਲਿਓ, ਪੂਰਾ ਕਣ ਹੋਊਗਾ ਇਹਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਕੁਆਲਿਟੀ ਪੱਖੋਂ ਬਿਲਕੁਲ ਵਧੀਆ ਗੁੜ ਆ।
ਆ ਜਾਓ ਦੇਖ ਲੈਨੇ ਆਪਾਂ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਸ਼ੱਕਰ ਵੇਖ ਲਓ। ਹਾਂਜੀ, ਆ ਦੇਖੋ ਜੀ ਸ਼ੱਕਰ।
ਸ਼ੱਕਰ ਬਿਲਕੁਲ ਸਾਫ਼ ਆ ਜੀ, ਕੋਈ ਇਹਦੇ ਵਿੱਚ ਜਿਹੜੀ ਮਾੜੀ ਮੋਟੀ ਡਲੀ ਰਹਿ ਜਾਂਦੀ ਉਹ ਅਸੀਂ ਛਾਣ ਦਈਦੀ ਆ।
ਹਾਂਜੀ ਹਾਂਜੀ ਹਾਂਜੀ।
ਗਾਹਕ ਨੂੰ ਬਿਲਕੁਲ ਪਲੇਨ ਵਧੀਆ ਸਾਫ਼ ਸੁਥਰੀ ਸ਼ੱਕਰ ਦਈਦੀ ਆ, ਕੋਈ ਡਲੀ ਨਹੀਂ ਵਿੱਚ ਹੁੰਦੀ।
ਅੱਛਾ ਜੀ, ਅੱਛਾ ਅੱਛਾ, ਠੀਕ ਆ।
ਹਾਂਜੀ, ਐਨ ਵਧੀਆ ਸ਼ੱਕਰ।
ਸੋ ਆਹ ਦੇਖ ਲਓ ਜੀ ਸ਼ੱਕਰ ਬਣਦੀ, ਸ਼ੱਕਰ ਵੀ ਐ ਨਾ ਜਿੱਦਾਂ ਕਹਿੰਦੇ ਹੁੰਦੇ ਵੀ ਪ੍ਰੋਪਰ, ਜਿੱਦਾਂ ਐ ਨਾ ਕਣ ਪੂਰੇ ਆ ਇਹਦੇ ਵਿੱਚ, ਹਨਾ, ਲੱਗਣਾ ਪਤਾ ਹੋਣਾ ਚਾਹੀਦਾ ਵੀ ਇਹ ਇਦਾਂ।
ਇਹ ਸੁਹਾਗਾ, ਇਹਨੂੰ ਸੁਹਾਗਾ ਕਹਿੰਦੇ ਆ ਜੀ, ਇਹਦੇ ਨਾਲ ਬਣਦੀ ਆ,
ਤੇ ਇਹਨੂੰ ਇਹ ਹਾਂ ਇਹ ਸੁਹਾਗਾ ਹੁੰਦਾ, ਇਹਦੇ ਨਾਲ ਡਲੀ ਡਲੀ ਜਿਹੜੀ ਆ ਮਾਰੀ ਜਾਂਦੀ ਆ, ਠੀਕ ਆ।
ਡਲੀ ਮਾਰੀ ਜਾਂਦੀ ਹੈ ਨਾ,
ਇਹਦਾ ਸਿਰਫ ਇਹ ਹੁੰਦਾ ਆ ਕਿ ਇਸ ਤਰ੍ਹਾਂ ਰਗੜਨੀ ਪੈਂਦੀ ਆ। ਇਹ ਜਿੰਨਾ ਵਧੀਆ ਰਗੜ ਲਓਗੇ ਓਨੀ ਹੀ ਸੋਹਣੀ ਸ਼ੱਕਰ ਬਣ ਜਾਂਦੀ ਆ, ਕਿਉਂਕਿ ਜੇ ਤੁਸੀਂ ਇਹ ਰਗੜਨ ਵਾਲਾ ਕੰਮ ਨਹੀਂ ਕੋਈ ਕਰ ਸਕਦਾ ਤੇ ਫਿਰ ਉਹ ਸ਼ੱਕਰ ਵਧੀਆ ਨਹੀਂ ਬਣਦੀ ਹੈਗੀ। ਇਹ ਬਸ ਇਹਦਾ ਇਹ ਟੈਕਨੀਕਲ ਚੀਜ਼ ਹੁੰਦੀ। ਤੇ ਬਾਕੀ ਆ ਲਓ ਜੀ, ਆ ਜਾਓ। ਆਹ ਜਿਹੜਾ ਪ੍ਰੋਸੈਸ ਆ, ਇਹ ਬੱਚਿਆਂ ਨੂੰ ਵਿਖਾਲ ਦਿਓ ਕਿ ਜਦੋਂ ਪੱਤ ਨਿਕਲ ਕੇ ਆਈ ਸੀ, ਉਹ ਪੱਤ ਨੂੰ ਇਸ ਤਰ੍ਹਾਂ ਹਿਲਾਇਆ ਜਾਂਦਾ ਆ, ਸੀਰਾ ਮਿਕਸ ਹੋ ਜਾਂਦਾ ਚੰਗੀ ਤਰ੍ਹਾਂ ਨਾਲ।
ਸੀਰਾ ਮਿਕਸ ਕੀਤਾ ਜਾਂਦਾ,
ਇਹਨੂੰ ਪੱਤ ਗੁੱਡਣਾ ਵੀ ਕਹਿ ਦਿੰਦੇ ਆ, ਗੋਡੀ ਕਰਨਾ ਵੀ ਕਹਿ ਦਿੰਦੇ ਆ, ਠੀਕ ਆ ਜੀ। ਚਾਂਡ ਮਾਰਨਾ, ਕੋਈ ਚੰਡ ਮਾਰਨਾ, ਪਤਾ ਨਹੀਂ ਕੀ ਕੀ ਕਹਿੰਦੇ ਆ। ਸੋ ਆਪੋ ਆਪਣੇ ਇਲਾਕੇ ਦੇ ਹਿਸਾਬ ਨਾਲ ਬੋਲੀਆਂ ਹੁੰਦੀਆਂ ਨੇ। ਇਹ ਬਾਈ ਇਹ ਜਿਹੜਾ ਪ੍ਰੋਸੈਸ ਆ, ਇਹ ਬਹੁਤ ਜ਼ਰੂਰੀ ਪ੍ਰੋਸੈਸ ਹੁੰਦਾ। ਜਿੰਨਾ ਵਧੀਆ ਇਹ ਪ੍ਰੋਸੈਸ ਹੋ ਜਾਊਗਾ, ਓਨਾ ਹੀ ਵਧੀਆ ਗੁੜ ਬਣਨਾ। ਜਿੱਦਾਂ ਮੈਂ ਸ਼ੱਕਰ 'ਚ ਦੱਸ ਕੇ ਹਟਿਆ, ਇਹ ਬਹੁਤ ਜ਼ਰੂਰੀ ਚੀਜ਼ ਹੁੰਦੀ ਆ। ਸੋ ਇਹਨੂੰ ਹਿਲਾਉਣ ਤੋਂ ਬਾਅਦ ਇਸ ਤਰ੍ਹਾਂ ਛੱਡ ਦਿੱਤਾ ਜਾਂਦਾ ਹੁੰਦਾ ਵੀ ਉਹ ਛੱਡ ਦਿੰਦੇ ਆ ਵੀ ਕਹਿੰਦੇ ਵੀ ਯਾਰ ਇਹਨੂੰ ਛੱਡ ਦਿਓ, ਹਨਾ, ਥੋੜਾ ਜਿਹਾ ਇਹਨੂੰ ਸੈਟਲ ਡਾਊਨ ਹੋਣ ਲੈਣ ਦਿਓ। ਤੇ ਜਦੋਂ ਇਹ ਸੈਟਲ ਹੋ ਜਾਂਦਾ ਫਿਰ ਇਹਨੇ ਪੱਕ ਜਾਣਾ ਹੁੰਦਾ। ਉਹ ਅਗਲੀ ਸਟੇਜ ਆ। ਭਾਜੀ ਇੱਧਰ ਆਇਓ ਜੀ, ਬਲਦੇਵ ਬਾਈ ਜੀ ਆਇਓ ਜਰਾ। ਉਹ ਆਹ ਸਟੇਜ ਹੁੰਦੀ ਆ ਇਹਦੀ, ਉਹ ਸਟੇਜ ਹੁੰਦੀ ਜਦੋਂ ਇਹ ਜੰਮਦਾ ਪਿਆ ਹੁੰਦਾ ਤੇ ਉਸ ਵਕਤ ਹੀ ਇਹਦੀਆਂ ਪੇਸੀਆਂ ਲਾਈਆਂ ਜਾਂਦੀਆਂ।
ਪੇਸੀਆਂ ਲਾਈਆਂ ਜਾਂਦੀਆਂ।
ਤੇ ਪੇਸੀਆਂ ਲਾਉਣ ਦਾ ਜਿਹੜਾ ਕੰਮ ਆ, ਉਹ ਕਾਰੀਗਰੀ ਦਾ ਕੰਮ ਆ। ਆ ਲੱਗੀਆਂ ਪੇਸੀਆਂ ਸਿਮਰਨ ਸਿਆਂ ਦਿਖਾਲ ਦੇ।
ਲੱਕੀਆਂ ਦੇਖ ਲਓ, ਆਹ ਹਜੇ ਹੁਣ ਗੁੜ ਬਣਿਆ, ਇਹ ਤੁਸੀਂ ਦੇਖੋ, ਆਹ ਲਓ, ਖੜਕਾ ਦੇਖੋ ਕਿੱਦਾਂ ਹੁੰਦਾ ਇਹਦਾ, ਨਾਲੋਂ ਨਾਲ ਪੂਰਾ ਪੱਤ ਨੂੰ ਚਾੜ ਕੇ ਕੱਢਿਆ ਜਾਂਦਾ।
ਲਓ ਜੀ।
ਇਹਦੇ ਵਿੱਚ ਬਿਲਕੁਲ ਨਰਮ ਗੁੜ ਨਹੀਂ, ਇਹ ਰਿਹਾਇਸ਼ੀ ਪੱਕਾ ਗੁੜ ਆ।
ਜੀ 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 ਹਾਂ, ਅੱਛਾ ਜੀ।
ਹਾਂਜੀ, ਨਹੀਂ ਤਾਂ ਕਈ ਕੱਚੀਆਂ ਪੱਤਾਂ ਕੱਢਦੇ ਆ। ਤੁਸੀਂ ਦੇਖੋ ਖੜਕਾ ਕਰਦਾ, ਹਜੇ ਪੱਤ ਲੱਗ ਰਹੀ ਹੈ, ਨਾਲੇ ਹੀ ਸੁੱਕ ਗਿਆ।
ਸਿਮਰਨ, ਖੜਾਕਾ ਦਾ ਕਰਦਾ ਯਾਰ ਗੁੜ, ਬੰਦੇ ਸਹੀ ਕਹਿ ਰਹੇ ਆ, ਖੜਾਕਾ ਤਾਂ ਹੈਗਾ।
ਹਾਂਜੀ, ਹਾਂ, ਇਸ ਤਰ੍ਹਾਂ ਨਹੀਂ ਵੀ ਇਹ ਕੱਚੀ ਪੱਤ ਆ। ਹਾਂਜੀ,
ਲਓ ਵੀ, ਇੰਨੀ ਸਾਰੀ ਮਿਹਨਤ ਕਰਨ ਤੋਂ ਬਾਅਦ ਫਿਰ ਪ੍ਰਾਪਤ ਹੁੰਦਾ ਆ ਸਾਨੂੰ ਇੱਕ ਬਹੁਤ ਹੀ ਵਧੀਆ ਕਿਸਮ ਦਾ ਗੁੜ। ਪਰ ਮੇਰੀ ਇੱਕ ਗੱਲ ਮੰਨ ਲਿਓ, ਜਿਹੜੀ ਸਫਾਈ ਆ ਨਾ, ਕਹਿੰਦੇ ਆ ਨਾ ਵੀ ਜਹਾਂ ਸਫਾਈ ਤਹਾਂ ਖੁਦਾਈ, ਹਨਾ ਵੀ ਸਫਾਈ ਬਹੁਤ ਜ਼ਰੂਰੀ ਹੁੰਦੀ ਆ।
ਬਿਲਕੁਲ
ਆ ਹੁਣ ਤੁਸੀਂ ਮੈਨੂੰ ਦੱਸੋ, ਇੱਥੇ ਤੁਹਾਨੂੰ ਜਦੋਂ ਦੀ ਵੀਡੀਓ ਦੇਖ ਰਹੇ ਆ, ਇੱਕ ਵੀ ਮੱਖੀ ਦਸੀ ਹੋਵੇ, ਇੱਕ ਵੀ ਮੱਛਰ ਦਿਸਿਆ ਹੋਵੇ? ਆ ਜਾਲੀਆਂ ਲੱਗੀਆਂ ਆ, ਮੱਖੀਆਂ ਦੀਆਂ ਤਾਂ ਅਗਲੀਆਂ ਪੁਸ਼ਤਾਂ ਵੀ ਨਹੀਂ ਅੰਦਰ ਆ ਸਕਦੀਆਂ ਮੇਰੇ ਹਿਸਾਬ ਨਾਲ, ਠੀਕ ਆ। ਬਾਕੀ ਇਹ ਸਫਾਈ ਦੀ ਗੱਲ ਇਹ ਹੁੰਦੀ ਵੀ ਇਹ ਨਹੀਂ ਹੈਗਾ ਕਿ ਇਹਨਾਂ ਨੇ ਖਾਸ ਤੌਰ ਤੇ ਵੀਡੀਓ ਲਈ ਕਰੀ ਆ, ਮੈਨੂੰ ਇਦਾਂ ਦਾ ਕੁਝ ਨਹੀਂ ਪਤਾ। ਸਾਡੀ ਤਾਂ ਬਹੁਤ ਸ਼ਾਰਟ ਟਰਮ ਤੇ ਗੱਲ ਹੋਈ ਆ ਤੇ ਅਸੀਂ ਕਿਹਾ ਟਾਈਮ ਹੈਗਾ, ਇਹ ਕਹਿੰਦੇ ਹੁਣੇ ਆ ਜਾਓ ਭਾਵੇਂ, ਤੋ ਅਸੀਂ ਐਦਾਂ ਹੀ ਆ ਗਏ ਆ, ਹਨਾ।
ਬਿਲਕੁਲ ਜੀ।
ਬਾਈ ਹੁਣਾਂ ਨਾਲ ਗੱਲ ਹੋਈ ਸਾਡੀ, ਇਸ ਕਰਕੇ ਬਾਈ ਇਹ ਐਦਾਂ ਨਹੀਂ ਹੈ ਕਿ ਸਾਡੇ ਲਈ ਖਾਸ ਤੌਰ ਤੇ ਕਰੀ ਗਈ ਆ, ਇਹਨਾਂ ਨੇ ਸਪੈਸ਼ਲੀ ਤੇ ਕੋਈ ਨਹੀਂ ਕੀਤਾ, ਇਹ ਜੋ ਰੈਗੂਲਰ ਇਹਨਾਂ ਦਾ ਆਪਾਂ ਦੇਖ ਰਹੇ ਹਾਂ।
ਪੱਕੀਆਂ ਜਾਲੀਆਂ ਲੱਗੀਆਂ, ਹਰ ਰੋਜ਼ ਸਵੇਰੇ, ਦੁਪਹਿਰੇ, ਸ਼ਾਮ ਨੂੰ ਪੋਚੇ ਨਾਲ ਸਫਾਈ ਹੁੰਦੀ ਆ।
ਤੁਸੀਂ ਹਾਂ, ਪੱਕੀਆਂ ਜਾਲੀਆਂ ਲੈ ਸਫਾਈ ਤਿੰਨ ਵਾਰੀ, ਬੱਲੇ ਬੱਲੇ ਬੱਲੇ, ਵੈਰੀ।
3 ਵਾਰੀ ਸਫਾਈ ਕਰਦੇ ਆ। ਕਿਤੇ ਨਹੀਂ ਤਾਂ ਰਸ ਡੁੱਲ ਕੇ ਪੈਰਾਂ ਦੇ ਚਿਪ ਚਿਪ ਕਰਨ ਲੱਗ ਜਾਣਗੇ।
ਹਾਂ, ਆਹ ਦੇਖੋ ਨਾ, ਥੱਲੇ ਚਿਪ ਚਿਪ ਨਹੀਂ ਕਰਦੀ ਪਈ, ਹਨਾ, ਥੱਲੇ ਚਿਪ ਚਿਪ ਨਹੀਂ ਕਰ ਰਿਹਾ, ਇਹਦਾ ਮਤਲਬ ਆ ਵੀ ਬਹੁਤ ਅੱਛਾ ਕੰਮ ਆ, ਹਨਾ।
ਹਾਂਜੀ, ਐਨ ਸਫਾਈ ਆ। ਕਿਤੇ ਕਿਤੇ ਪਲਾਸਟਰ ਨਹੀਂ ਤੁਹਾਨੂੰ ਦਿਸੂਗਾ, ਟਾਈਲਾਂ ਲੱਗੀਆਂ, ਮਾਰਬਲ ਲੱਗਾ ਆ।
ਪੱਥਰ, ਹਾਂ
ਇਹ ਨਹੀਂ ਵੀ ਪਲਾਸਟਰ ਭਰੂਗਾ ਵਿੱਚ ਪਊਗਾ।
ਹਾਂ,
ਹਾਂ, ਕਈ ਗੰਢ ਜਿਹੜੇ ਆ ਲੋਕੀ ਪਲਾਸਟਰ ਦੇ ਬਣਾ ਲੈਂਦੇ, ਚਲੇ ਬਣਾ ਲੈਂਦੇ ਆ ਸੀਮੈਂਟ ਦੇ, ਉਹ ਸੀਮੈਂਟ ਵੀ ਘੜ ਘੜ ਰਸ ਦੇ ਵਿੱਚ ਗੁੜ 'ਚ ਜਾਂਦਾ ਰਹਿੰਦਾ।
ਸੀਮੈਂਟ, ਨਹੀਂ ਉਹ ਬਿਲਕੁਲ ਬਿਲਕੁਲ ਉਹ ਨਹੀਂ ਚਾਹੀਦਾ ਇਦਾਂ ਦਾ।
ਇਹਦੇ 'ਚ ਇੱਦਾਂ ਦਾ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਇਹਦੇ 'ਚ ਇੱਦਾਂ, ਐਨ ਸਾਫ ਸੁਥਰਾ।
ਤੁਸੀਂ ਸਟੇਨਲੈਸ ਸਟੀਲ ਸਾਰਾ ਯਾਨੀ ਫੂਡ ਗ੍ਰੇਡ ਵਾਲਾ ਵਰਤਿਆ ਹੋਇਆ ਹਾਂ, Very good.
ਹਾਂ, ਸਟੀਲ ਫੂਡ ਗ੍ਰੇਡ ਵਾਲਾ ਉਹ ਵਰਤਦੇ ਆ ਜੀ ਉਹਦੇ ਨਾਲ।
ਸੋ ਯਾਰ ਗੱਲ ਹੈਗੀ ਕਿ ਬੰਦਿਆਂ ਦੇ ਕੰਮ ਕਰਨ ਦੀ। ਪਿੰਡ ਚਾਹਲ ਕਲਾਂ, ਠੀਕ ਹੈ ਜੀ, ਇਸ ਵੇਲਣੇ ਤੇ ਆਉਣ ਲਈ ਤੁਹਾਨੂੰ ਆਉਣਾ ਪੈਣਾ ਆ ਬੰਗਿਆਂ, ਤਹਿਸੀਲ ਬੰਗੇ ਆ, ਬੰਗਿਆਂ ਤੋਂ ਮੁਕੰਦਪੁਰ, ਮੁਕੰਦਪੁਰ ਦੇ ਬਿਲਕੁਲ ਲਾਗੇ ਨੇ ਇਹ, ਠੀਕ ਹੈ ਜੀ। ਜਾਂ ਇਧਰੋਂ ਜੇ ਤੁਸੀਂ ਜਲੰਧਰ ਵਾਲੇ ਰੋਡ ਤੋਂ ਆਉਂਦੇ ਆ, ਜਲੰਧਰ ਜਿਹੜਾ ਲੁਧਿਆਣਾ ਮੇਨ ਰੋਡ, ਫੇਰ ਅੱਪਰਾ ਰਾਹ ਚ ਆਉਂਦਾ, ਗੁਰਾਇਆਂ ਦੇ ਨਾਲ ਅੱਪਰਾ ਆ, ਅੱਪਰੇ ਦੇ ਬਿਲਕੁਲ ਇਹ ਲਾਗੇ ਆ। ਸੋ ਇਹ ਇਹਦੇ ਬਿਲਕੁਲ ਲਾਗੇ ਨੇ। ਸੋ ਬਈ ਇਹਨਾਂ ਦੇ ਤੁਸੀਂ ਆ ਸਕਦੇ ਆ। ਐਡਰੈਸ ਆਪਾਂ ਸ਼ੁਰੂ 'ਚ ਹੀ ਦੇ ਦਿੱਤਾ ਸੀ, ਫੋਨ ਨੰਬਰ ਡਿਸਪਲੇ ਕਰ ਰਿਹਾ ਸੀ, ਗੁੜ ਦੇ ਚਾਹਵਾਨ ਫੋਨ ਕਰ ਸਕਦੇ ਆ ਬਾਈ, ਠੀਕ ਆ। ਤੁਸੀਂ ਭੇਜ ਵੀ ਦਿਓਗੇ ਕਿਸੇ ਨੂੰ?
ਹਾਂਜੀ ਹਾਂਜੀ,
ਮੇਰਾ ਖਿਆਲ ਆ ਵੀ ਹੁਣ ਤਾਂ ਆਪਣੀ ਕੋਈ ਗੁੰਜਾਇਸ਼ ਬਚੀ ਨਹੀਂ ਹੈਗੀ, ਸੋ ਜਿਹੜੇ ਮੰਗਵਾਉਣਾ ਚਾਹਣ ਉਹ ਘਰੇ ਮੰਗਵਾ ਲੈਣ, ਠੀਕ ਹੈ ਜੀ। ਇਹਨਾਂ ਨੂੰ ਫੋਨ ਕਰ ਦਿਓ ਤੇ ਇਹਨਾਂ ਨੂੰ ਫੋਨ ਕਰਕੇ ਤੁਸੀਂ ਇਹਨਾਂ ਤੋਂ ਗੁੜ ਮੰਗਵਾ ਸਕਦੇ ਆ, ਸ਼ੱਕਰ ਮੰਗਵਾ ਸਕਦੇ ਆ। ਪਹਿਲੀ ਦਫਾ ਥੋੜੀ ਮੰਗਵਾ ਕੇ ਟੈਸਟ ਕਰ ਲਿਓ, ਪਸੰਦ ਆ ਜਾਏ ਤਾਂ ਤੁਸੀਂ ਆਪਣੀ ਮਰਜ਼ੀ ਦੀ ਇਹਨਾਂ ਨੂੰ ਰਿਕੁਆਇਰਮੈਂਟ ਦੱਸ ਦਿਓ। ਦੂਜੀ ਗੱਲ
ਨਾ ਪਸੰਦ ਆਏ ਵਾਪਸ ਕਰ ਜਿਓ, ਇਹ ਵੀ ਆ।
ਇਹ ਵੀ ਆ,
ਨਾ ਪਸੰਦ ਆਏ ਵਾਪਸ ਕਰ ਦਿਓ, ਜਿਹੜੀ ਵਰਤੀ ਹੋਊਗੀ ਉਹਦੇ ਪੈਸੇ ਵੀ ਨਾਲ ਦੇ ਦਿਆਂਗੇ।
<laughs> ਦੂਜੀ ਗੱਲ ਇਹ ਵੀ ਆ, <laughs> ਬੱਲੇ ਵੀ ਬੱਲੇ ਹੈ, ਇਦਾਂ ਵੀ ਆ ਬੰਦਿਆਂ ਨੇ। ਮਤਲਬ ਗੱਲ ਇਹ ਆ ਕਿ ਬੰਦੇ ਗਾਰੰਟੀ ਦੇ ਰਿਹਾ, ਅਗਲਿਆਂ ਨੇ ਪਹਿਲਾਂ ਹੀ ਦੱਸਤਾ ਵੀ ਅਸੀਂ ਲੱਖ ਰੁਪਈਆ ਇਨਾਮ ਦੇਵਾਂਗੇ ਜੇ ਕੋਈ ਮਿਲਾਵਟ ਸ਼ੋਅ ਕਰ ਦੇਵੇ ਵੀ ਅਸੀਂ ਕੋਈ ਮਿਲਾਵਟ ਕੀਤੀ ਹੋਈ ਆ, ਠੀਕ ਆ।
ਬਿਲਕੁਲ ਜੀ।
ਇਸ ਵੇਲਣੇ ਤੇ ਮਿਲਾਵਟ ਸਾਬਤ ਕਰਨ ਵਾਲੇ ਨੂੰ ਲੱਖ ਰੁਪਈਆ ਇਨਾਮ ਆ ਬਈ, ਨੋਟ ਰੱਖਿਓ। ਇੱਕ ਗੱਲ ਹੋਰ ਇਹਨਾਂ ਨੇ ਦੱਸ ਦਿੱਤੀ ਆ, ਇਹਨਾਂ ਨੇ ਗੰਨੇ ਦੀਆਂ ਕਿਸਮਾਂ ਦੱਸਤੀਆਂ। ਤੁਹਾਨੂੰ ਮੰਨ ਲਓ 85 ਦਾ ਚਾਹੀਦਾ, ਤੁਸੀਂ 85 ਦਾ ਇਹਨਾਂ ਨੂੰ ਦੱਸ ਦਿਓ ਵੀ ਸਾਨੂੰ 85 ਵਾਲਾ ਦਈਓ। ਕੋਈ ਕਹਿੰਦਾ ਮੈਨੂੰ ਫਲਾਣੇ ਦਾ ਚਾਹੀਦਾ ਤਾਂ ਉਹ ਲੈ ਸਕਦਾ। ਸੋ ਇਹ ਵੀ ਨੋਟ ਰੱਖ ਲਿਓ। ਬਾਕੀ ਬਾਈ ਆਪਾਂ ਰੇਟ ਨਹੀਂ ਦੱਸੇ ਹੈਗੇ, ਸਾਰੇ ਦੋਸਤਾਂ ਨੂੰ ਆਪਾਂ ਰੇਟ ਵੀ ਦੱਸ ਦਈਏ, ਭੈਣਾਂ ਭਰਾਵਾਂ ਨੂੰ ਵੀ ਕੀ ਰੇਟ ਹੈ ਆਪਾਂ ਰੱਖਿਆ ਹੋਇਆ।
ਗੁੜ ਦਾ ਰੇਟ ਆਪਾਂ 80 ਰੁਪਏ ਕਿਲੋ ਜੀ, ਸ਼ੱਕਰ ਦਾ 100 ਰੁਪਏ ਕਿਲੋ।
ਅੱਛਾ ਜੀ ਬਾਈ, 80 ਰੁਪਈਏ ਨੂੰ ਵਾਰਾ ਖਾਂਦਾ?
ਅਸੀਂ ਜੀ ਆਪਣਾ ਸਾਡਾ ਗੰਨਾ ਆ, ਸਿਸਟਮ ਆਪਣਾ, ਜ਼ਮੀਨ ਆਪਣੀ ਆ, 80 ਰੁਪਏ ਨੂੰ ਸਾਨੂੰ ਵਾਰਾ ਖਾਂਦਾ।
ਹਾਂ, ਜ਼ਮੀਨ ਆਪਣੀ ਆ। ਹਾਂ, ਕਿਉਂਕਿ ਇਸ ਵਕਤ 80 ਰੁਪਈਏ ਮੈਨੂੰ ਲੱਗਦਾ ਤੁਹਾਨੂੰ, ਕਿਉਂਕਿ ਮੈਂ ਵੀਡੀਓ 'ਚ ਕਹਿ ਰਿਹਾ ਇਹ ਗੱਲ ਵੀ,
ਨਹੀਂ ਅਸੀਂ ਨਹੀਂ, ਸਾਨੂੰ ਵਾਰੇ ਖਾਂਦਾ ਆ।
ਕਿਉਂਕਿ ਮੈਂ ਤੁਹਾਡਾ ਗੰਨਾ ਵੀ ਦੇਖ ਲਿਆ, ਤੁਹਾਡਾ ਗੰਨਾ ਵੀ ਮਾੜਾ ਨਹੀਂ ਹੈਗਾ, ਤੁਸੀਂ ਤਾਜ਼ਾ ਵੱਢਿਆ ਗੰਨਾ ਆ, ਠੀਕ ਹੈ ਨਾ, ਤੁਹਾਡਾ ਉਹ ਵੀ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ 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 ਹਾਂਜੀ।
ਤੇ ਤੁਹਾਡੀ ਮਤਲਬ ਤੁਹਾਨੂੰ ਨੀ ਲੱਗਦਾ ਕੋਸਟ ਥੋੜੀ ਜਿਹੀ ਘੱਟ ਆ,
ਨਹੀਂ ਠੀਕ ਆ, ਕਿਉਂਕਿ ਸਾਡਾ ਮਕਸਦ ਬਿਜ਼ਨਸ ਨਹੀਂ ਹੈ।
ਵਾਰਾ ਖਾਂਦੀ ਆ? ਹੂੰ
ਅਸੀਂ ਲੋਕਾਂ ਨੂੰ ਸ਼ੁੱਧ ਜਿਹੜਾ ਖਾਣੇ ਦੇ ਗੁੜ ਪ੍ਰੋਵਾਈਡ ਕਰਾਉਣਾ ਆ, ਆਮ ਬੰਦਾ ਵੀ ਜਿਹੜਾ ਆਪਣੀ ਪਹੁੰਚ ਦੇ ਮੁਤਾਬਕ ਖਰੀਦ ਸਕੇ।
ਹੂੰ ਹੂੰ
ਨਹੀਂ ਤਾਂ ਲੋਕ 100 ਰੁਪਏ, 120 ਰੁਪਏ ਜਿੱਦਾਂ ਵੀ ਕਿਸੇ ਦੀ ਰਗੜ ਲੱਗਦੀ ਉਹ ਲਾਉਂਦਾ। ਅਸੀਂ 80 ਰੁਪਏ ਨੂੰ ਦਿੰਦੇ ਹਾਂ। ਅਸੀਂ ਹਰ ਇੱਕ ਬੰਦੇ ਦੀ ਪਹੁੰਚ ਲਈ ਰੱਖਿਆ ਇਹ।
ਮਾਵਾ ਕਿੰਨੇ ਕੁ ਨੂੰ ਦੇ ਦਿਆਂਗੇ?
ਮਾਵਾ ਜਿੱਦਾਂ ਦਾ ਵੀ ਅਸੀਂ ਅਗਲਾ ਜੋ ਚੀਜ਼ ਅਗਲੇ ਨੇ ਪਵਾਉਣੀ ਆ ਉਹਦੇ ਹਿਸਾਬ ਨਾਲ ਜੀ ਉਹਦਾ ਰੇਟ ਹੋਊਗਾ।
ਉਹ ਬਣਾਉਣਾ ਸ਼ੁਰੂ। ਇੱਕ ਗੱਲ ਹੋਰ ਨੋਟ ਕਰ ਲਿਓ, ਇਨੀ ਦੇਸੀ ਖੰਡ ਬਣਾਉਣੀ ਸ਼ੁਰੂ ਕਰਨੀ ਆ। ਜਿੱਦਣ ਦੇਸੀ ਖੰਡ ਬਣਾਉਣੀ ਸ਼ੁਰੂ ਕਰਤੀ, ਮੈਂ ਅਪਡੇਟ ਤੁਹਾਨੂੰ ਦੇ ਦੂੰਗਾ। ਦੇਸੀ ਖੰਡ ਮਿਲਦੀ ਕਿਤੇ ਨਹੀਂ। ਲੋਕੀ ਮੈਨੂੰ ਪੁੱਛਦੇ ਆ ਕਿ ਦੇਸੀ ਖੰਡ ਲੈਣੀ ਆ, ਦੇਸੀ ਖੰਡ ਮੈਂ ਕਿੱਥੋਂ ਦੱਸਾਂ? ਮੈਨੂੰ ਹੁੰਦਾ ਯਾਰ ਜਿਹੜਾ ਕਿਸਾਨ ਖੁਦ ਤਿਆਰ ਕਰ ਰਿਹਾ ਨਾ ਚੀਜ਼, ਉਹਦੀ ਵਿਕੇ। ਕੰਪਨੀ ਵਾਲੇ ਤਾਂ ਉਹਨਾਂ ਦੀਆਂ ਤਾਂ ਵਿਕ ਰਹੀਆਂ, ਸਾਨੂੰ ਕਿਹੜਾ ਇਤਰਾਜ਼ ਆ ਉਹਨਾਂ ਦੇ ਵੇਚਣ ਤੇ, ਪਰ ਜੇ ਕੋਈ ਵਿਚਾਰਾ ਲੱਗਾ, ਕੋਈ ਆਮ ਬੰਦਾ ਲੱਗਾ ਆ, ਉਹ ਵੇਚ ਰਿਹਾ, ਉਹਦੀ ਵਿਕਣੀ ਚਾਹੀਦੀ ਆ। ਆਪਾਂ ਉਹਦੀ ਸਪੋਰਟ ਤੇ ਖੜੇ ਆ, ਠੀਕ ਆ ਜੀ। ਸੋ ਬਾਈ ਇਹ ਬੰਦੇ ਖੰਡ ਵੀ ਸ਼ੁਰੂ ਕਰਨ ਜਾ ਰਹੇ ਆ, ਗੁੜ ਤੁਸੀਂ ਦੇਖ ਲਿਆ, ਆਪਾਂ ਇਹਦਾ ਰਿਵਿਊ ਵੀ ਤੁਹਾਨੂੰ ਦੇ ਦਿੰਦੇ ਆ। ਤੇ ਬਹੁਤ ਤੁਹਾਡਾ ਧੰਨਵਾਦ, ਬਹੁਤ ਸ਼ੁਕਰੀਆ। ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਾਂਗੇ। ਇਸ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਕਰ ਦਿਓ। ਨੰਬਰ ਡਿਸਪਲੇ ਕਰਦੇ ਸੀ, ਬੰਦਿਆਂ ਨਾਲ ਗੱਲ ਕਰ ਸਕਦੇ ਆ। ਨਵੇਂ ਆਏ ਹੋ ਚੈਨਲ ਦੇ ਉੱਤੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।